ਲਓ ਜੀ, ਅੱਜ ਤੁਹਾਨੂੰ ਹੁਸ਼ਿਆਰਪੁਰ ਦੀ ਸਬਜ਼ੀ ਮੰਡੀ ਦਿਖਾਈਏ। ਤੇ ਆਪਾਂ ਇੱਥੋਂ ਲੱਗੇ ਲੈਣ ਸਬਜ਼ੀ, ਫਰੂਟ। ਚਲੋ ਉਤਰੋ।
ਉਹ ਯਾਰ, ਉਹ ਗੱਡੀ ਲੱਗਣੀ ਬਾਹਰ।
ਹਾਂ, ਉਧਰ ਸਾਈਡ ਤੇ ਲਗਾ ਦਿਓ। ਚਲੋ ਆ ਜਾਓ, ਬਾਹਰ ਨਿਕਲ ਕੇ ਤੁਹਾਨੂੰ ਅੱਜ ਸਬਜ਼ੀ ਮੰਡੀ ਦੀ ਸੈਰ ਕਰਾਉਨੇ ਆ ਧੁੱਪ 'ਚ। ਲਓ ਜੀ, ਕਹਿੰਦੇ ਬੰਦੇ ਕਬੀਲਦਾਰ ਹੋਏ ਤਾਂ ਉਦੋਂ ਪਤਾ ਲੱਗਦਾ ਜਦੋਂ ਬੰਦਾ ਆਲੂ ਗੰਢਿਆਂ ਦਾ ਰੇਟ ਪੁੱਛਦਾ। ਐ ਲੱਗੇ ਉਹ ਢਿੱਲੋਂ ਸਾਹਿਬ ਆਲੂ ਗੰਢੇ ਲੈਣ। ਆਪਾਂ ਵੀ ਇੱਧਰੋਂ ਲੈ ਲਈਏ ਸਬਜ਼ੀ ਹੁਣ। ਇਹ ਹੁੰਦੀਆਂ ਕਬੀਲਦਾਰੀ ਦੀਆਂ ਨਿਸ਼ਾਨੀਆਂ ਹਨਾ, ਜੋ ਬੰਦਾ ਆਲੂ ਗੰਢੇ ਲੈਣ ਲੱਗ ਪਵੇ। ਇੱਧਰ ਢਿੱਲੋਂ ਸਾਹਿਬ ਕਹਿੰਦੇ ਆਲੂ ਗੰਢੇ ਨਾ ਥੋੜੇ ਲੱਗਦੇ ਆ, ਤੇ ਇੱਧਰ ਹੋਰ ਲੈ ਕੇ ਆ ਗਏ। ਹੁਣ ਪਤਾ ਲੱਗਦਾ ਕਬੀਲਦਾਰੀਆਂ ਦਾ।
ਮੈਂ ਹੁਣ ਲਿਆ। ਉਹਨੂੰ ਵੀ ਦੇ ਦੇ ਦੋਨਾਂ ਨੂੰ।
ਰਲ ਕੇ ਲੈ ਲਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਦੁਪਹਿਰ ਦਾ ਟਾਈਮ ਹੋ ਗਿਆ, 1:30, 2 ਵੱਜ ਗਏ ਆ ਤੇ ਆਪਣੇ ਆਏ ਹੋਏ ਸੀ ਗੈਸਟ, ਯਾਨੀ ਕਿ ਮੇਰੀ ਛੋਟੀ ਨਨਾਣ ਆਈ ਹੋਈ ਸੀ ਤੇ ਉਹ ਕਹਿੰਦੀ ਵੀ ਚਾਹ ਦੇ ਨਾਲ ਪਕੌੜੇ ਬਣਾ ਕੇ ਲਿਆਓ। ਤੇ ਆਪਾਂ ਅੱਜ ਆਪਣੀ ਨਨਾਣ ਦੀ ਫਰਮਾਇਸ਼ ਤੇ ਲੱਗੇ ਹਾਂ ਗੋਭੀ ਵਾਲੇ ਪਕੌੜੇ ਬਣਾਉਣ। ਤੇ ਆ ਜਾਓ ਵੀ ਜਿਹਨੇ ਖਾਣੇ ਆ ਗਰਮਾ ਗਰਮ ਪਕੌੜੇ। ਤੇ ਚਲੋ ਆਪਾਂ ਪਹਿਲਾਂ ਬਣਾ ਲਈਏ ਤੇ ਫਿਰ ਸਰਵ ਕਰਦੇ ਆ। ਤੇ ਬਣੇ ਰਹੋ ਵਲੌਗ ਦੇ ਨਾਲ ਤੇ ਸਾਰੇ ਜਣੇ ਜ਼ਰੂਰ ਦੇਖਿਓ ਐਂਡ ਤੱਕ, ਠੀਕ ਆ ਜੀ। ਤੇ ਚਲੋ ਕਰ ਲਈਏ ਕੰਮ ਕਾਰ। ਤੇ ਇੱਧਰ ਸਿੰਮੀ ਵੀ ਲੱਗੀ ਹੋਈ ਆ ਇਮਲੀ ਦੀ ਚਟਨੀ ਬਣਾਉਣ।
ਸਿੰਮੀ ਵੀ ਦਿਖਾਉਣੀ।
ਸਿੰਮੀ ਵੀ ਦਿਖਾਉਣੀ ਆ ਜੀ। ਸਿੰਮੀ ਨੂੰ ਫਿਕਰ ਪੈ ਗਈ ਵੀ ਮੈਂ ਰਹਿ ਗਈ ਆ, ਮੈਂ ਨਹੀਂ ਵਿੱਚ ਆਈ ਹੈਗੀ, ਤੇ ਸਿੰਮੀ ਵੀ ਦਿਖਾਉਣੀ ਆ। ਪ੍ਰਾਹੁਣਿਆਂ ਦੀ ਸੇਵਾ, ਕੌਣ ਕੌਣ ਆਪਣੀਆਂ ਨਨਾਣਾਂ ਦੀ ਸੇਵਾ ਕਰਦਾ ਹੁੰਦਾ, ਮੈਨੂੰ ਦੱਸਿਓ ਸਾਰੇ ਜਣੇ ਕਮੈਂਟਾਂ 'ਚ। ਹਰੇਕ ਨੂੰ ਆਪਣੇ ਆਪਣੇ ਪੇਕੇ ਘਰ ਦਾ ਚਾਅ ਹੁੰਦਾ ਆ, ਜਿੱਦਾਂ ਅਸੀਂ ਆਪਣੇ ਪੇਕੇ ਘਰ ਜਾਈਦਾ, ਸਾਨੂੰ ਵੀ ਬਹੁਤ ਚਾਅ ਹੁੰਦਾ ਆ। ਤੇ ਜਿਨ੍ਹਾਂ ਨੇ ਤਾਂ ਆਉਣਾ ਹੀ ਟਾਈਮ ਬਾਅਦ ਹੁੰਦਾ, ਉਹਨਾਂ ਨੂੰ ਤਾਂ ਸਪੈਸ਼ਲੀ ਜ਼ਿਆਦਾ ਹੀ ਹੁੰਦਾ ਆ। ਲਓ ਜੀ, ਆਪਾਂ ਹੁਣ ਕਰੀਏ ਸਰਵ। ਚਾਹ ਵੀ ਆਪਣੀ ਬਣ ਗਈ ਆ, ਆਪਣੇ ਜਿਹੜੇ ਪਕੌੜੇ ਆ ਇਹ ਵੀ ਰੈਡੀ ਆ। ਸਿੰਮੀ ਲਓ, ਚਲੋ ਇਹਦੇ ਵਿੱਚ ਚਮਚਾ ਰੱਖੋ ਤੇ ਲੈ ਕੇ ਚਲੋ। ਨਹੀਂ ਬਸ ਬਹੁਤ ਆ, ਨਾ ਕਰੋ। ਚਾਟ ਮਸਾਲਾ ਉਹ ਨਮਕ ਘੱਟ ਹੀ ਖਾਂਦੇ ਆ। ਆ ਵੀ ਵਿੱਚ ਹੀ ਰਲਾ ਦਿਓ ਤੁਸੀਂ। ਚਲੋ ਪਲੇਟਾਂ ਚੱਕੋ ਉੱਥੋਂ, ਵਿੱਚ ਚਮਚਾ ਰੱਖ ਲਓ।
ਮੰਮੀ ਚਾਟ ਮਸਾਲਾ ਖਾ ਕੇ ਨਾ, ਕੁਛ ਸਪਾਈਸੀ ਖਾ ਕੇ ਇੰਨੀ ਖੁਸ਼ ਆ ਨਾ, ਬਹੁਤ ਜ਼ਿਆਦਾ। ਜਿੱਦਾਂ ਨੇ ਪੂਰਾ ਚਾਟ ਮਸਾਲਾ ਹੀ ਪਾਇਆ ਆ। ਆ ਜਾਓ, ਚਲੀਏ।
ਪੰਮਾ ਦੇਖਿਓ ਮਾੜਾ ਜਿਹਾ।
ਕੀ ਦੇਖਿਓ? ਆ ਜਾਓ, ਆ ਜਾਓ। ਲਓ ਵੀ ਚੱਕੋ।
ਇੱਕ ਮੁੰਡੇ ਨੇ ਆਉਣਾ ਹੈ।
ਗਰਮਾ ਗਰਮ ਪਕੌੜੇ। ਉਠੋ। ਪਰੌਣਿਆਂ ਨੂੰ ਦਬਕੇ ਮਾਰ ਮਾਰ ਪਾਉਣਾ ਪੈਂਦਾ। ਉਠੋ। ਵੀ ਪਲੇਟਾਂ ਵੀ ਲੈ ਆ।
ਪਲੇਟ ਚ ਕਾਹਦੇ ਪਾਣੀ, ਇੱਕ ਪਾਸੇ ਪਾ ਦੇ ਬਾਹਰ।
ਕਿੱਚ ਪਾ ਦਵਾਂ?
ਇੱਥੇ ਪਾ ਦੇ, ਚਟਨੀ ਪਾਉਣੀ ਆ।
ਚਟਨੀ ਮੈਂ ਕਿਹਾ ਇੱਥੇ ਇਹਨਾਂ ਨੂੰ ਪਾ ਦੇਣੀ, ਤੁਸੀਂ ਵਿੱਚ ਪਾ ਦਿਓ ਹਨਾ।
ਵਿੱਚ ਕੀ ਪਾਇਆ?
ਪਿਆਜ਼, ਧਨੀਆ, ਪੂਤਨਾ।
ਅੱਛਾ। ਬਹੁਤ ਤੇਰੀ ਖੜਿਆਈ ਸੀ, ਚੱਲ।
ਚੱਕੋ ਇਹ ਆਪ ਹੀ, ਚਲੋ ਫੋਨ ਛੱਡ ਦੋ।
ਉਹ ਬਸ।
ਪਰੌਣੇ ਦਬਕੇ ਬੜੇ ਪੈਂਦੇ ਆ। ਹਾਂਜੀ।
ਬਾਹਰ ਪਾਪੇ ਨੂੰ ਵੀ ਫੜਾ ਦੋ। ਪਰੌਣੇ ਘਰ ਆ ਕੇ ਲੜੀ ਜਾਂਦੇ ਹੈ। ਇਹ ਭਾਣਜੇ ਸਾਹਿਬ ਇਦਾਂ ਦੇ ਹੀ ਹੁੰਦੇ। ਚਲੋ ਆ ਜਾਓ ਪਰੌਣੇ, ਤੁਹਾਨੂੰ ਤੋਰ ਦਈਏ। ਆ ਜਾਓ, ਤੋਰ ਦਈਏ ਹੁਣ ਤੁਹਾਨੂੰ। ਮੈਂ ਕਿਹਾ ਪਰੌਣਿਆਂ ਨੂੰ, ਜਾ ਕੇ ਪੱਠੇ ਵੱਢੋ ਜਾ ਕੇ ਆਪਣੇ, ਪਸ਼ੂ ਚੋਵੋ ਜਾ ਕੇ, ਨਾਲੇ ਲੇਟ ਹੁੰਦੇ ਤੁਸੀਂ।
ਚੱਲ।
ਠੀਕ ਆ, ਚੰਗਾ। ਕੈਮਰਾ ਨਹੀਂ ਟੁੱਟਦਾ, ਤੈਨੂੰ ਤੋੜ ਦੂੰ। ਇੱਥੇ ਬਹਿਣਾ ਵੀ ਔਖਾ ਹੀ ਆ, ਸਕੂਟਰੀ ਤੇ ਆਉਂਦੇ ਤਾਂ। ਆਹ ਤਾਂ ਢਿੱਲੋਂ ਸਾਹਿਬ ਨੇ ਭੇਲਪੁਰੀ ਵਾਲਾ ਭਾਈ ਅੰਦਰ ਹੀ ਖੜਾ ਕਰ ਲਿਆ, ਪੱਕਾ ਹੀ ਸਟਾਲ ਲਾਉਣਾ ਲੱਗਦਾ। ਆਹ ਲੈ ਲਓ, ਮੈਂ ਆਪਣੇ ਵਾਲੀ ਚ ਨਿੰਬੂ ਜ਼ਿਆਦਾ ਪਵਾਉਣਾ, ਜੱਚ ਪਵਾ ਦਿਓ। ਲੈ ਲਓ।
ਇਹ ਗੱਲ ਕਰਦਾ ਯਾਰ। ਕੀ?
ਡਿਸਕਾਊਂਟ ਹੋ ਜਾਏਗਾ।
ਡਿਸਕਾਊਂਟ ਕੀ ਦੇਣਾ?
ਥੋੜਾ ਬਹੁਤਾ ਤਾਂ ਪੰਜ ਲੈ ਲਏ ਯਾਰ, ਹੁਣ ਪੰਜਾਂ ਦੇ ਵਿੱਚੋਂ ਕੁਛ ਤਾਂ ਕਰ।
ਆ ਲੈ, ਪੱਕਾ ਹੀ ਪੱਕਾ ਹੀ ਸਟਾਲ ਲਾ ਲੈਣਾ।
ਉਦੋਂ ਲੱਗਾ ਹੀ ਆ ਪਹਿਲਾਂ। ਅੰਦਰੇ ਰਹੂੰਗਾ ਜੇ ਫਿਰ। ਇਹ ਚ ਕੀ ਤੂੰ ਕੀ ਪਾਉਣਾ ਵਿੱਚ?
ਨਿੰਬੂ।
ਉਹ ਨਿੰਬੂ ਪਾ ਦੇ।
इसमें भी नींबू तेज करता है।
ਹਾਂ, ਦੇ ਦਿਓ ਫਿਰ ਮੈਨੂੰ, ਹੱਥ ਹੀ ਖਾਓ।
ਆਪ ਕਹਿੰਦੇ ਨਿੰਬੂ ਪਾਉਣਾ ਤੇ।
ਆਹ ਉਹਦੇ ਚ ਆ ਲੱਗੇ ਪਾਉਣ।
कोई नहीं, उसमें भी पा देते हैं उसमें।
ਆਹ ਮੈਂ ਲੈ ਲੈਣੀ, ਤੁਸੀਂ ਹਾਂ ਇਹ ਚ ਪਵਾ ਲਿਓ ਹੁਣ। ਅੱਜ ਨਾ ਸਿੰਮੀ ਨੇ ਮੈਨੂੰ ਵੀ ਰਵਾਤਾ, ਆਪ ਤਾਂ ਰੋਈ ਜਾਂਦੀ ਆ। ਅੱਖਾਂ ਦੇਖੋ ਇਹਦੀਆਂ। ਕੀ ਹੋਇਆ ਮੇਰੇ ਸੋਹਣੇ ਪੁੱਤ ਨੂੰ, ਕੀ ਹੋਇਆ? ਕਿਹੜੇ ਕਿਹੜੇ ਗਾਣੇ ਨੇ emotional ਕੀਤਾ? ਕਿਹੜਾ song ਆ ਦੱਸਿਓ। ਇਹ ਪਤਾ ਨਹੀਂ ਕਿਹੜਾ song ਆ ਵੀ ਦੁਬਾਰਾ ਜੰਮਣਾ ਨਹੀਂ ਇੱਕੋ ਘਰ ਦੇ ਜੀਆਂ ਨੇ, ਪਤਾ ਨਹੀਂ ਕੁਛ ਇਦਾਂ ਹੀ ਆ ਨਾ। ਨਹੀਂ, ਇੱਕ ਘਰ 'ਚ ਨਹੀਂ ਜੰਮਣਾ ਦੁਬਾਰਾ ਇਸ ਟੱਬਰ ਨੇ। ਕਿੱਦਾਂ song ਆ ਉਹ? ਮੈਂ ਤਾਂ ਹਲੇ ਪੂਰਾ ਸੁਣਿਆ ਹੀ ਨਹੀਂ।
ਇੱਕੋ ਕਿੱਦਾਂ ਦਾ, ਇੱਕੋ ਘਰ ਨਹੀਂ ਜੰਮਣਾ ਮੁੜ ਕੇ ਇੱਕ ਟੱਬਰ ਦੇ ਜੀਆਂ ਨੇ।
ਅੱਛਾ, ਇੱਕੋ ਘਰ 'ਚ ਨਹੀਂ ਜੰਮਣਾ
ਮੁੜ ਕੇ ਇੱਕ ਟੱਬਰ ਦੇ ਜੀਆਂ ਨੇ।
ਅੱਛਾ, ਇੱਕ ਟੱਬਰ ਦੇ ਜੀਆਂ ਨੇ, ਹਨਾ। ਤੇ ਫਿਰ ਹੁਣ ਤੁਸੀਂ ਕਾਹਤੇ emotional ਹੋਏ ਫਿਰਦੇ ਆ, ਹੈ?
ਉੱਥੇ ਹੀ।
ਕਾਹਤੇ? ਫੇਰ ਵੀ ਕੋਈ ਰੀਜ਼ਨ?
ਵੀ ਮਰ ਕੇ ਫਿਰ ਇੱਧਰ ਨਹੀਂ ਆਉਣਾ ਨਾ।
ਮਤਲਬ ਕਿ ਇਸ ਘਰ 'ਚ ਨਹੀਂ ਆਉਣਾ ਹਨਾ, ਜੇ ਕੋਈ ਇਦਾਂ ਹੀ ਗੱਲਬਾਤ ਹੋ ਗਈ। ਸਿੰਮੀ ਦੇਖ ਲਓ, ਆਪ ਵੀ emotional ਹੋਈ ਫਿਰਦੀ ਆ, ਨਾਲ ਮੈਨੂੰ ਵੀ ਕੀਤਾ ਹੋਇਆ ਆ। ਵੀ ਫੇਰ ਕੀ ਹੋ ਗਿਆ? ਵੀ ਮਤਲਬ ਕਿ ਤੁਹਾਡਾ ਦਿਲ ਕਰਦਾ ਅਸੀਂ ਦੁਬਾਰਾ ਵੀ ਕਦੇ ਵੀ ਹਨਾ, ਜਦੋਂ ਸਾਡਾ ਦੂਜਾ ਜਨਮ ਹੋਵੇ ਤਾਂ ਆਪਾਂ ਫੇਰ ਇਸੇ ਘਰ 'ਚ ਆਈਏ ਹਨਾ। ਮਤਲਬ ਕਿ ਇਹੀ ਸਾਡੀ ਫੈਮਿਲੀ ਹੋਵੇ, ਇਹੀ ਸਾਡਾ ਘਰ ਹੋਵੇ, ਇੱਦਾਂ ਹੀ ਜਿੱਦਾਂ ਆਪਾਂ ਹੁਣ ਰਹਿੰਦੇ ਆ ਸਾਰੇ ਜਾਣੇ ਇੱਦਾਂ ਹੀ ਰਹੀਏ ਹਨਾ। ਠੀਕ ਆ। ਮਤਲਬ ਕਿ ਫੇਰ ਜਿੱਦਾਂ ਹੁਣ ਲੜਦੇ ਆ ਤੁਸੀਂ ਆਪਸ ਵਿੱਚ ਹੀ, ਅਸੀਂ ਤੁਹਾਨੂੰ ਕੋਈ ਵੀ ਗੱਲ ਤੋਂ ਇਹਨਾਂ ਨੂੰ ਟੋਕਦੇ ਆ, ਹੁਣ ਤੁਹਾਡੇ ਦਾਦਾ ਜੀ ਤੁਹਾਨੂੰ ਹਰੇਕ ਗੱਲ ਤੋਂ ਬੋਲਦੇ ਆ ਹਨਾ, ਫਿਰ ਤੁਸੀਂ ਗੁੱਸਾ ਕਰਦੇ, ਹਾਏ ਕਿੱਦਾਂ ਬੋਲਦੇ ਸਾਡੇ ਘਰ ਦੇ, ਸਾਨੂੰ ਕਿੰਨਾ ਬੋਲਦੇ, ਕਿਸੇ ਦੇ ਮੰਮੀ ਡੈਡੀ ਨਹੀਂ ਇੱਦਾਂ ਬੋਲਦੇ। ਫਿਰ ਤੁਸੀਂ ਕਹਿ ਦਿੰਦੇ ਅਸੀਂ ਲੋਕਾਂ ਦੇ ਮੰਮੀ ਡੈਡੀ ਚੰਗੇ ਆ, ਹੈਂ? ਫਿਰ ਤੁਸੀਂ ਕਹਿੰਦੇ ਲੋਕਾਂ ਦੇ ਮੰਮੀ ਡੈਡੀ ਚੰਗੇ ਆ।
ਇੰਨਾ ਕੁ ਤਾਂ ਚੱਲਦਾ ਰਹਿੰਦਾ ਹੁੰਦਾ।
ਅੱਛਾ, ਚਲੋ ਮਤਲਬ ਕਿ ਹੈਗਾ ਆ ਪਿਆਰ ਹਨਾ।
ਹਾਂ।
ਹਾਂ। ਰੈਂਬੋ, ਤੂੰ ਵੀ ਇਸੇ ਘਰ ਚ ਆਉਣਾ ਮੁੜ ਕੇ, ਦੱਸ ਦੇ ਰੈਂਬੋ। ਹੂੰ ਉਹ ਰੈਂਬੋ। ਸਿੰਮੀ ਦਾ ਪੂਰੀ emotional ਆ ਵੀ ਗਾਣਾ ਸੁਣ ਕੇ। ਗਾਣਾ ਹੈ ਕਿਹਦਾ ਇਹ?
ਪਤਾ ਨਹੀਂ।
ਅੱਛਾ, ਸਿੰਗਰ ਦਾ ਪਤਾ ਨਹੀਂ, ਉਹ song ਸੁਣ ਲਿਆ ਹਨਾ। ਵੀ ਸਿੰਮੀ ਆ ਬਹੁਤ ਦਿਲ ਕਮਜ਼ੋਰ ਫਿਰ ਸਿੰਮੀ, ਇਸ ਹਿਸਾਬ ਨਾਲ ਤੂੰ ਤਾਂ ਇੱਕ ਗਾਣਾ ਸੁਣ ਕੇ ਇੰਨੀ emotional ਹੋਈ ਫਿਰਦੀ ਆ, ਹੈ? ਆਏ ਨੀ ਸੱਚੀ ਸਾਰੇ ਜਣੇ ਦੱਸਿਓ ਵੀ ਇਹ song ਸਾਰਿਆਂ ਨੂੰ ਕਿੰਨਾ ਕੁ ਦਿਲ ਤੇ ਲੱਗਾ ਆ ਹਨਾ, ਵੀ ਕੌਣ ਕੌਣ ਇਹ song ਸੁਣ ਕੇ emotional ਹੋਇਆ। ਤੇ ਮੈਂ ਵੀ ਹੁਣ ਪਹਿਲਾਂ ਪੂਰਾ song ਸੁਣਦੀ ਆ। ਠੀਕ ਆ ਜੀ, ਚਲੋ। ਇਹਨੂੰ ਕੀ ਹੋ ਗਿਆ? ਉਹਦੀਆਂ ਅੱਖਾਂ ਕਿੱਦਾਂ ਚਮਕਦੀਆਂ ਲੈ।
ਬੋਲਣਾ ਨਾ।
ਰੈਂਬੋ ਚ ਭੂਤ ਆ ਗਿਆ। ਉਹ ਤਾਂ ਤੋਂ ਡਰਦਾ ਦੇ ਲਾ, ਉਹ ਛੱਡ ਗਿਆ। ਰੈਂਬੋ ਨੂੰ ਪਤਾ ਲੱਗ ਗਿਆ ਵੀ ਟਰੈਕਟਰ ਆ ਗਿਆ ਆ। ਰੈਂਬੋ, ਕੀ ਹੋਇਆ? ਰੈਂਬੋ ਟਰੈਕਟਰ ਦੂਰੋਂ ਟਰੈਕਟਰ ਦੀ ਆਵਾਜ਼ ਸੁਣ ਕੇ ਉਹਨੂੰ ਪਤਾ ਲੱਗ ਜਾਂਦਾ। ਆਹ ਦੇ ਹੁਣ ਇਹਨੂੰ ਇਹ ਆ ਵੀ ਚੱਲ ਮੈਨੂੰ ਸਕੂਟਰੀ ਤੇ ਝੂਟਾ ਦਊਗੇ। ਰੈਂਬੋ ਨਾ, ਉਹ ਪਤਾ ਨਹੀਂ ਉੱਧਰ ਕਿੱਧਰ ਪੰਗੇ ਲਈ ਜਾਂਦੇ ਆ। ਰੈਂਬੋ, ਰੈਂਬੋ ਆ ਜਾ ਹੁਣ। ਰੈਂਬੋ ਨੂੰ ਚਾਅ ਚੜ੍ਹ ਜਾਂਦਾ ਜਦੋਂ ਮਸ਼ੀਨਰੀ ਘਰ ਆਉਂਦੀ ਆ। ਸਾਨੂੰ ਦੱਸੂਗਾ ਇਹ ਵੀ ਗੇਟ ਖੋਲ੍ਹ ਦੋ। ਰੈਂਬੋ ਨੂੰ ਚਾਅ ਹੀ ਇੰਨਾ ਹੁੰਦਾ ਆ। ਆ ਲੈ ਤਾਂ ਉਹਨੂੰ ਇਹ ਵੀ ਹੁਣ ਮੈਨੂੰ ਲੈ ਕੇ ਜਾਣ, ਮੈਨੂੰ ਝੂਟਾ ਦੇਣ। ਰੈਂਬੋ ਦੀਆਂ ਅੱਖਾਂ ਹੀ ਚਮਕਦੀਆਂ।
ਉਹ ਝੂਟਾ ਨਾ ਗੋਡੇ ਦੇ ਦੁਆਲੇ ਸਾਰੇ ਘੁੰਮਦਾ ਜੀ।
ਉਹ ਇੱਦਾਂ ਹੀ ਘੁੰਮਦਾ ਹੁੰਦਾ, ਅੱਗੇ ਵੀ ਇੱਦਾਂ ਹੀ ਕਰਦਾ, ਇਹ ਕਿਹੜਾ ਨਵਾਂ ਲੱਗਾ ਕੰਨ।
ਉਰੇ।
ਇੱਦਾਂ ਜੇ ਕਿਤੇ ਇਹੀ ਬਾਜ ਮਾਰੀ, ਸਾਡੇ ਕੋ ਨਹੀਂ ਆਉਂਦਾ। ਲੈ, ਕੀ ਹੋਇਆ ਆ ਪੂਛ ਨੂੰ?
ਉਹ ਉਦਾਂ ਖਾਲ ਸਲਿੱਪ ਹੋ ਗਈ ਉਹਦੇ।
ਉਦਾਂ ਹੀ ਕਰਦਾ ਰਹਿੰਦਾ ਆ ਇਹ। ਲੈ ਹੁਣ ਧੱਕਾ।
ਉਹ ਬਣ ਲੱਗਾ ਲੱਗਾ ਬਣ ਪਰੇ ਲੱਗਾ ਘੁੰਮਣ।
ਆਹੋ। ਨਹੀਂ ਨਹੀਂ।